ਬੀਤੇ ਕੁਝ ਦਿਨਾਂ ਪਹਿਲਾਂ ਪਿੰਡ ਮਾਣਕੀ ਦੇ ਨਿਵਾਸੀਆਂ ਵੱਲੋਂ samrala tehsil ਦੇ ਵਿੱਚ patwari ਚਮਨ ਲਾਲ ਵੱਲੋਂ ਪਿੰਡ ਮਾਣਕੀ ਦੇ ਡੇਰੇ ਦੀ ਜ਼ਮੀਨ ਦਾ ਇੰਤਕਾਲ ਕਰਨ ਲਈ ਸੱਤ ਲੱਖ ਰੁਪਏ ਰਿਸ਼ਵਤ ਮੰਗਣ ਦਾ ਦੋਸ਼ ਲਗਾਇਆ ਗਿਆ ਸੀ। ਇਸ ਸੰਬੰਧ ਵਿੱਚ ਪਿੰਡ ਮਾਣਕੀ ਨਿਵਾਸੀਆਂ ਨੇ samrala tehsil ਦੇ ਵਿੱਚ patwari ਅਤੇ ਨਾਇਬ ਤਹਿਸੀਲਦਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਸੀ। ਇਹ ਖਬਰ ਸੋਸ਼ਲ ਮੀਡੀਆ ਦੇ ਵਿੱਚ ਵਾਇਰਲ ਹੋਈ ਸੀ। ਇਸ ਤੋਂ ਬਾਅਦ patwar union Samrala ਵੱਲੋਂ patwari ਚਮਨ ਲਾਲ ਉੱਪਰ ਲਗਾਏ ਗਏ ਰਿਸ਼ਵਤ ਮੰਗਣ ਦੇ ਇਲਜ਼ਾਮ ਨੂੰ ਬੇਬੁਨਿਆਦ ਠਹਿਰਾਇਆ ਗਿਆ ਸੀ। ਕਲਮ ਛੋੜ ਹੜਤਾਲ ਕਰ ਦਿੱਤੀ ਗਈ ਸੀ ਅਤੇ ਨਾਲ ਹੀ patwar union ਨੇ ਐਸਡੀਐਮ samrala ਨੂੰ ਬੇਬੁਨਿਆਦ ਦੋਸ਼ ਲਾਉਣ ਵਾਲੇ ਵਿਅਕਤੀ ਉੱਤੇ ਕਾਰਵਾਈ ਕਰਨ ਦੀ ਸ਼ਿਕਾਇਤ ਕੀਤੀ ਸੀ। ਅੱਜ samrala ਐਸਡੀਐਮ ਦਫ਼ਤਰ ਦੇ ਵਿੱਚ ਰਿਸ਼ਵਤ ਮੰਗਣ ਦਾ ਦੋਸ਼ ਲਾਉਣ ਵਾਲੇ ਵਿਅਕਤੀਆਂ ਨੇ ਐਸਡੀਐਮ samrala ਰਜਨੀਸ਼ ਅਰੋੜਾ, ਸਮੂਹ ਪੱਤਰਕਾਰ ਭਾਈਚਾਰਾ ਤੇ patwar union ਸਾਹਮਣੇ ਮੁਆਫੀ ਮੰਗੀ ਅਤੇ ਕਿਹਾ ਕਿ ਅਸੀਂ ਆਪਣੇ ਸ਼ਬਦ ਵਾਪਸ ਲੈਂਦੇ ਹਾਂ, ਜੋ ਵੀ ਅਸੀਂ ਕਿਹਾ ਉਹ ਬੇਬੁਨਿਆਦ ਸੀ, ਅਸੀਂ ਮਾਫੀ ਮੰਗਦੇ ਹਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਮਨ ਲਾਲ ਹੈ।
ਤੁਹਾਡੇ ਉੱਪਰ ਥੋੜ੍ਹੇ ਦਿਨ ਪਹਿਲਾਂ ਇਸ ਰਿਸ਼ਵਤ ਮੰਗਣ, ਸੱਤ ਲੱਖ ਮੰਗਣ ਦੇ ਇਲਜ਼ਾਮ ਲੱਗੇ, ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਸਰ, ਉਹ ਇਲਜ਼ਾਮ ਝੂਠੇ ਸੀਗੇ, ਬਿਲਕੁਲ ਹੀ ਝੂਠੇ ਸੀਗੇ। ਉਹ ਇੰਤਕਾਲ ਸੀਗਾ ਜਿਹੜਾ, ਉਹ ਬਹੁਤ ਹੀ ਡਰਾ ਧਮਕਾ ਕੇ, ਮੈਨੂੰ ਪ੍ਰੈਸ਼ਰ ਪਾ ਕੇ ਉਹਨਾਂ ਨੇ ਦਰਜ ਕਰਵਾਇਆ ਸੀਗਾ ਅਤੇ ਜਿਹੜਾ ਉਹ ਇੰਤਕਾਲ ਆ, ਉਹ ਦਰਜ ਕਰਨ ਯੋਗ ਹੀ ਨਹੀਂ ਸੀਗਾ ਪਹਿਲੀ ਗੱਲ ਤਾਂ। ਉਹ ਚੇਲੇ ਦੀ ਉਹ ਸੀਗੀ, ਆਪਣੇ ਜ਼ਮੀਨ ਸੀਗੀ ਡੇਰੇ ਦੀ, ਉਹ ਚੇਲੇ ਟੂ ਚੇਲੇ, ਅੱਗੇ ਚੇਲੇ ਤੋਂ ਚੇਲੇ ਟਰਾਂਸਫਰ ਹੋ ਰਹੀ ਸੀਗੀ, ਠੀਕ ਹੈ ਜੀ, ਅਤੇ ਮੈਂ ਉਹਨੂੰ ਦਰਜ ਨਹੀਂ ਕਰ ਰਿਹਾ ਸੀਗਾ।
ਤੁਹਾਡੇ ਤੇ ਇਲਜ਼ਾਮ ਕਿਉਂ ਲਗਾਇਆ ਗਿਆ?
ਹਾਂਜੀ,
ਇਲਜ਼ਾਮ ਕਿਉਂ ਲਗਾਇਆ ਗਿਆ ਤੁਹਾਡੇ?
ਉਹ ਇਲਜ਼ਾਮ ਇਸ ਲਈ ਲਗਾਏ ਗਏ ਕਿਉਂਕਿ ਇੰਤਕਾਲ ਦਰਜ ਹੋ ਗਿਆ ਅਤੇ ਜਦੋਂ ਉਹਦੇ 'ਚ ਕੁਰਸੀਨਾਮਾ ਤਸਦੀਕ ਕਰਨ ਨਹੀਂ ਸੀ ਕੋਈ ਆ ਰਿਹਾ ਅਤੇ ਪਲੱਸ ਡੇਰੇ ਦੀ ਜ਼ਮੀਨ ਹੋਣ ਕਰਕੇ ਉਹ ਤਹਿਸੀਲਦਾਰ ਸਾਹਿਬ ਨੇ ਨਾ ਮਨਜ਼ੂਰ ਕਰਤਾ, ਠੀਕ ਹੈ ਜੀ। ਜਦੋਂ ਨਾ ਮਨਜ਼ੂਰ ਹੋਇਆ, ਉਹਨਾਂ ਨੂੰ ਲੱਗਿਆ ਵੀ ਹੁਣ ਤਾਂ ਸਾਡਾ ਜੋ ਕੰਮ ਹੋਣਾ ਨਹੀਂ, ਕਿਉਂਕਿ ਉਹ ਜ਼ਮੀਨ ਉਹ ਦੋ ਤਿੰਨ ਜਗ੍ਹਾ ਅੱਗੇ ਵੇਚੀ ਵੇਚ ਚੁੱਕੇ ਸੀਗੇ ਬਿਆਨਾ ਬਿਆਨਾ ਕਰਾ ਕੇ। ਅਤੇ
ਪਿਛਲੇ ਤਿੰਨ ਦਿਨ ਤੋਂ ਤੁਸੀਂ ਹੜਤਾਲ ਤੇ ਬੈਠੇ ਹੋ ਤੇ ਅੱਜ ਤੁਹਾਡਾ ਕੀ ਫੈਸਲਾ ਹੋਇਆ?
ਅੱਜ ਸਾਡਾ ਇਹੀ ਫੈਸਲਾ ਹੋਇਆ ਵੀ ਉਹਨਾਂ ਨੇ ਮਾਫੀ ਮੰਗੀ ਆ, ਪੂਰੀ patwari union ਤੋਂ ਮਾਫੀ ਮੰਗੀ ਆ ਕਿ ਅਸੀਂ ਤੁਹਾਡੀ ਛਵੀ ਖਰਾਬ ਕਰਨ ਲਈ ਇਹ ਕੰਮ ਕੀਤਾ ਸੀਗਾ।
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ, ਪ੍ਰਧਾਨ ਦੀ ਰੈਵਨਿਊ patwar union tehsil Samrala.
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮਾਮਲੇ ਵਿੱਚ? ਤੁਹਾਡਾ ਦਫ਼ਤਰ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮਾਫੀਨਾਮਾ ਹੋ ਗਿਆ, ਅੱਗੇ ਕੀ ਕਰਦੇ?
ਮਾਫੀਨਾਮੇ ਦੇ ਵਿੱਚ ਇਹ ਹੈ ਜੀ, ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਜਿਹੜਾ ਮਾਨਕੀ ਪਿੰਡ ਦੇ ਵਿੱਚ ਇੱਕ ਇੰਤਕਾਲ ਆਇਆ ਸੀਗਾ ਚੇਲੇ ਦੀ ਵਿਰਾਸਤ ਵਾਲਾ, ਉਹਦੇ ਵਿੱਚ ਇਹ ਵਿਰਾਸਤ ਸੀ ਜਿਹੜੀ ਗਲਤ ਸੀ। ਕੁਛ ਕੁ ਵਿਅਕਤੀ ਇਹਨੂੰ ਆਪਣਾ ਗਲਤ ਤਰੀਕੇ ਦੇ ਨਾਲ ਆਪਣੇ ਨਾਮ ਕਰਾ ਕੇ ਜਿਹੜਾ ਅੱਗੇ ਕੁਛ ਮਨਸ਼ਾ ਉਹਨਾਂ ਦੀ ਕਰਾਉਣਾ ਚਾਹੁੰਦੇ ਸੀਗੇ ਕੰਮ, ਉਹ ਗਲਤ ਸੀ, ਜਿਸ ਕਰਕੇ ਉਹ ਇੰਤਕਾਲ ਨਾ ਮਨਜ਼ੂਰ ਹੋ ਗਿਆ, ਜਿਸ ਕਰਕੇ ਅਸੀਂ ਸਟ੍ਰਾਈਕ ਵੀ ਕੀਤੀ ਸੀਗੀ। ਉਹਨਾਂ ਨੇ ਪਟਵਾਰੀਆਂ ਦਾ ਜਿਹੜਾ ਅਕਸ ਖਰਾਬ ਕੀਤਾ ਸੀਗਾ, ਪਰ ਸਾਡੇ ਮਾਣਯੋਗ ਐਸ ਡੀ ਐਮ ਸਾਹਿਬ ਰਜਨੀਸ਼ ਅਰੋੜਾ ਜੀ ਅਤੇ ਅ, ਹਰੀਸ਼ ਕੁਮਾਰ ਜੀ, ਆਪਣੇ ਨਾਇਬ ਤਹਿਸੀਲਦਾਰ ਸਾਹਿਬ, ਇਹਨਾਂ ਨੇ ਸਾਨੂੰ ਉਰੇ ਬੁਲਾ ਕੇ ਉਹਨਾਂ ਬੰਦਿਆਂ ਨੂੰ ਵੀ ਬੁਲਾਇਆ। ਉਹ ਬੰਦਿਆਂ ਨੇ ਗਲਤੀ ਮੰਨੀ ਆਪਣੀ ਤੇ ਉਹ ਉਹ ਕਹਿੰਦੇ ਵੀ ਸਾਤੋਂ ਜ਼ਿਆਦਾ ਭਾਵੁਕ ਹੋ ਕੇ ਜਾਂ ਕਿਸੇ ਦੇ ਕਹਿਣ ਤੇ ਜੋ ਵੀ ਕੀਤਾ, ਉਹ ਆਪਣੀ ਗਲਤੀ ਮੰਨ ਚੁੱਕੇ ਨੇ ਹੁਣ। ਤੇ ਅੱਗੇ ਤੋਂ ਉਹਨਾਂ ਨੇ ਇਹ ਵੀ ਮੰਨਿਆ ਕਿ ਉਹ ਅੱਗੇ ਤੋਂ ਦਫ਼ਤਰਾਂ ਦੇ ਵਿੱਚ ਜਾ ਕੇ ਇਹੋ ਜਿਹਾ ਕਿਸੇ ਵੀ patwari ਨਾਲ ਮਤਲਬ ਕੋਈ ਭੱਦੀ ਸ਼ਬਦਾਵਲੀ ਨਹੀਂ ਵਰਤਣਗੇ, ਗਲਤ ਕੰਮ ਲਈ ਨਹੀਂ ਆਉਣਗੇ। ਤੇ
ਪਿਛਲੇ ਚਾਰ ਦਿਨਾਂ ਤੋਂ ਜਿਹੜਾ ਡਰਾਮਾ ਖੇਲਿਆ ਜਾ ਰਿਹਾ ਵਾ, ਜੋ ਲੋਕਾਂ ਦਾ ਨੁਕਸਾਨ ਹੈ, ਉਹਦੀ ਭਰਪਾਈ ਕੌਣ ਕਰੂਗਾ?
ਹਾਂਜੀ, ਦੇਖੋ ਜੀ, ਜਿਹੜੀ ਸਟ੍ਰਾਈਕ ਅਸੀਂ ਕਰੀ ਸੀ, ਅ, ਅਸੀਂ ਵੀ ਨਹੀਂ ਚਾਹੁੰਦੇ ਵੀ ਆਪਾਂ ਇਹੋ ਜਿਹਾ ਕੰਮ ਕਰੀਏ, ਪਰ ਇਹ ਇੱਕ ਮਜਬੂਰੀ ਬਣ ਜਾਂਦੀ ਹੈ ਜਦੋਂ ਕੋਈ ਵੀ ਕਿਸੇ ਵੀ patwari ਨਾਲ ਇਹੋ ਜਿਹਾ ਕੋਈ ਬਦਸਲੂਕੀ ਹੁੰਦੀ ਹੈ, ਗਲਤ ਕੋਈ ਗਾਲੀ ਗਲੋਚ ਕਰਦਾ ਹਨਾ, ਤਾਂ ਅਸੀਂ ਹੁਣ ਜਿਹੜੀ ਸਟ੍ਰਾਈਕ ਆ ਉਹ ਵਾਪਸ ਲਵਾਂਗੇ ਤੇ ਜਿਹੜਾ ਕੰਮ ਆਪਣਾ ਬਿਲਕੁਲ ਆਮ ਨਾਰਮਲ ਦਿਨਾਂ ਦੇ ਵਾਂਗ ਆ ਜਿਹੜਾ ਕੀਤਾ ਜਾਵੇਗਾ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਮਾਨਕੀ ਜੀ।
ਕਿਹੜਾ ਪਿੰਡ? ਕੀ ਮਸਲਾ ਹੋਇਆ ਜਿਹੜਾ ਤੁਸੀਂ ਅੱਜ
ਔਰ ਮਸਲਾ ਇੰਤਕਾਲ ਦਾ ਸੀਗਾ ਜੀ। ਜੋ ਸਰਕਾਰ ਨੇ ਕਰਪਸ਼ਨ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ ਜੀ, ਅ, ਇਹ ਅਸਲ ਦੇ ਵਿੱਚ ਉਹ ਇੰਤਕਾਲ ਨੂੰ ਡਰਾ ਧਮਕਾ ਕੇ ਮਤਲਬ ਕਰਾਉਣਾ ਚਾਹੁੰਦੇ ਸੀਗੇ, ਦਬਾਅ ਦੇ ਪਾ ਕੇ। ਹੋਰ ਇੱਦਾਂ ਦੀ ਸਰ ਕੋਈ ਗੱਲ ਨਹੀਂ ਹੈਗੀ।
ਤੁਸੀਂ ਉੱਧਰ ਜਿਹੜਾ ਡਰਾਮਾ ਕੀਤਾ, ਕਾਹਦੇ ਵਾਸਤੇ ਕੀਤਾ?
ਨਹੀਂ ਸਰ, ਕੋਈ ਡਰਾਮਾ ਨਹੀਂ ਹੈਗਾ ਜੀ। ਉਹ ਸਾਨੂੰ ਮੰਨ ਲਓ ਜੀ, ਚਾਹੇ ਕਿਸੇ ਸ਼ਰਾਰਤੀ ਬੰਦੇ ਦਾ ਪ੍ਰੈਸ਼ਰ ਲਾ ਲਓ ਜੀ, ਉਸ ਦੇ ਆਧਾਰ 'ਤੇ ਹੋ ਗਿਆ ਜੀ।
ਕੋਈ ਬੰਦਾ ਕੌਣ ਹੁੰਦਾ?
ਨਹੀਂ ਸਰ, ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ ਜੀ।
ਤੁਹਾਨੂੰ ਪੈਸੇ ਵਾਲੀ ਗੱਲ ਕਿਹਨੇ ਕਹਿਣ ਨੂੰ ਕਿਹਾ ਸੀ?
ਜੀ ਉਹ ਕਿਸੇ ਸ਼ਰਾਰਤੀ ਬੰਦੇ ਦਾ ਹੀ ਕੰਮ ਸੀਗਾ ਜੀ ਬਸ।
ਸੱਤ ਲੱਖ। ਕਿਉਂਕਿ ਤੁਸੀਂ ਸੱਤ ਲੱਖ ਨੂੰ ਬੜਾ ਉਛਾਲਿਆ ਵਾ, ਸੱਤ ਲੱਖ ਮੰਗਿਆ ਸੀ patwari ਨੇ।
ਨਹੀਂ ਸਰ, ਉਹਨੇ ਕੁਛ ਨਹੀਂ, ਕੋਈ ਰੁਪਇਆ ਨਹੀਂ ਮੰਗਿਆ ਜੀ।
ਤੇ ਹੁਣ ਤੁਸੀਂ ਅੱਜ ਕੀ ਕਰਨਾ ਹੈ?
ਆਹ ਸਰ ਮਾਫੀ ਮੰਗਣਾ ਚਾਹੁੰਦੇ ਹਾਂ ਅਸੀਂ, ਕੋਈ ਗੱਲ ਨਹੀਂ, ਸਾਤੋਂ ਗਲਤੀ ਹੋ ਗਈ, ਭਾਵੁਕ ਹੋ ਗਏ।
ਰਾਜਵੀਰ ਸਿੰਘ ਹੈ ਜੀ।
ਰਾਜਵੀਰ ਸਿੰਘ ਜੀ, ਨਾਅਰੇਬਾਜ਼ੀ ਕੀਤੀ ਸੀ tehsil ਦੇ ਵਿੱਚ, ਪਟਵਾਰੀਆਂ ਨੇ ਸੱਤ ਲੱਖ ਜ਼ਮੀਨ ਦੇ ਇੰਤਕਾਲ ਲਈ ਮੰਗੇ।
ਹਾਂਜੀ। ਹਾਂਜੀ।
ਅੱਜ ਤੁਸੀਂ tehsil ਦਫ਼ਤਰ ਆਏ ਹੋ, ਕੀ ਕਹਿੰਦੇ?
ਅਸੀਂ ਮਾਨਕੇ ਵਾਲੇ ਵੀਰ ਉਹਨਾਂ ਨਾਲ ਇਹਨਾਂ ਨੂੰ ਸਾਥ ਦੇਣ ਆਏ ਸੀਗੇ ਜੀ। ਸਾਨੂੰ ਐਂ ਨਹੀਂ ਪਤਾ ਸੀਗਾ ਕੰਮ ਸਹੀ ਹੈ ਜਾਂ ਗਲਤ ਹੈ। ਅਸੀਂ ਅੱਠ ਨੌ ਮਹੀਨੇ ਦੇ ਇਹ ਕਹਿੰਦੇ ਜੀ ਅਸੀਂ ਫਿਰਦੇ ਹਾਂ, ਅਸੀਂ ਇਹਨਾਂ ਦੀ ਮਦਦ ਕਰਨ ਆਏ ਸੀ। ਸਾਨੂੰ ਐਂ ਨਹੀਂ ਪਤਾ ਸੀਗਾ, ਸਾਨੂੰ ਬਾਅਦ 'ਚੋਂ ਪਤਾ ਲੱਗਿਆ ਵੀ ਇਹ ਤੁਸੀਂ ਗਲਤ ਕਰ ਰਹੇ ਹੋ।
ਤੁਸੀਂ ਕਹਿੰਦੇ ਸੀ ਗੁਰਦੁਆਰਾ ਸਾਹਿਬ ਦੇ
ਜਦ ਸਰ ਸਾਨੂੰ ਐਂ ਨਹੀਂ ਪਤਾ ਸੀਗਾ ਵੀ ਇਹ ਕੰਮ ਲੀਗਲ ਹੈ ਕਿ ਅਨਲੀਗਲ ਹੈ ਜੀ, ਤਾਂ ਕਰਕੇ ਅਸੀਂ ਜੋਸ਼ 'ਚ ਬੋਲੇ, ਜੋਸ਼ 'ਚ ਬੋਲ- ਬੋਲੇ ਜੀ।
ਵਾਲੀ ਗੱਲ ਨਹੀਂ ਗੱਲ ਕਰਦੇ।
ਤੁਸੀਂ ਵਿਧਾਇਕ ਤੇ ਇਲਜ਼ਾਮ ਲਗਾਏ ਸੀ ਸਾਡੀ ਸੁਣਦਾ ਨਹੀਂ।
ਉਹ ਸਰ ਅਸੀਂ ਆਪਣੇ ਸ਼ਬਦ ਵਾਪਸ ਲੈਂਦੇ ਹਾਂ ਜੀ, ਸਾਤੋਂ ਜੋਸ਼ 'ਚ ਬੋਲਿਆ ਗਿਆ ਜੀ, ਪਤਾ ਨਹੀਂ ਲੱਗਿਆ।
ਅ, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਅੱਜ ਤੋਂ ਤਿੰਨ ਦਿਨ ਪਹਿਲਾਂ ਇੱਕ tehsil ਦਫ਼ਤਰ ਦੇ ਵਿੱਚ ਘਟਨਾ ਹੋਈ ਸੀ। ਮਾਨਕੀ ਪਿੰਡ ਦੇ ਜਿਹੜੇ ਕੁਝ ਵਸਿੰਦੇ ਸੀਗੇ, ਉਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਸੀ ਸਾਡੇ patwari ਤੇ ਵੀ ਉਹਨੇ ਸੱਤ ਲੱਖ ਰੁਪਏ ਦੀ ਰਿਸ਼ਵਤ ਮੰਗੀ ਹੈ ਇੰਤਕਾਲ ਦਰਜ ਕਰਨ ਦੇ ਬਦਲੇ। ਜਦੋਂ ਤੱਥਾਂ ਨੂੰ ਘੋਖਿਆ ਗਿਆ ਤਹਿਸੀਲਦਾਰ ਸਾਹਿਬ ਹਰੀਸ਼ ਜੀ ਵੱਲੋਂ, ਤੇ ਪਾਇਆ ਗਿਆ ਵੀ ਉਹ ਇੱਕ ਡੇਰੇ ਦੀ ਲੈਂਡ ਸੀਗੀ ਜਿਹਦਾ ਉਹ ਆਪਣਾ ਵਿਰਾਸਤ ਦਾ ਇੰਤਕਾਲ ਕਰਵਾਉਣਾ ਚਾਹੁੰਦੇ ਸਨ। ਅਸੀਂ ਸਾਰੇ ਜਾਣਦੇ ਹਾਂ, ਰੈਵਨਿਊ ਵਾਲੇ ਤੇ ਬਿਹਤਰ ਜਾਣਦੇ ਨੇ, ਡੇਰਿਆਂ ਦੀ ਲੈਂਡ ਜਿਹੜੀ ਹੈ ਉਹ ਚੇਲਾ ਤੋਂ, ਮਹੰਤ ਤੋਂ ਚੇਲੇ ਨੂੰ ਅੱਗੋਂ ਟ੍ਰਾਂਸਫਰ ਹੁੰਦੀ ਨਹੀਂ, ਉਹ ਸਿਰਫ ਕੇਅਰ ਟੇਕਰ ਹੁੰਦਾ ਵੇ। ਉਹ ਚੇਲਾ ਬਾਤਮਾ ਮੰਨਦਾ ਵੇ, ਉਹ ਮਾਲਕ ਨਹੀਂ ਹੋ ਸਕਦਾ, that is only manager. ਸੋ ਇਹ ਬੰਦੇ ਚਾਹੁੰਦੇ ਸਨ ਕਿਸੇ ਤਰੀਕੇ ਜ਼ਮੀਨ ਜਿਹੜੀ ਹੈ ਉਹਨਾਂ ਦੇ ਨਾਂ ਤੇ ਚੜ੍ਹ ਜਾਵੇ ਤੇ ਅੱਗੋਂ ਉਹ ਡੀਲਰਾਂ ਦੇ ਰਾਹੀਂ ਉਹ ਜਿਹੜਾ ਹੱਟੀ ਸੱਟੀ ਗੱਡੀ ਹੀ ਵੇਚ ਕੇ ਇਹਨੂੰ ਵੱਟ ਵੇਚ ਕੇ ਖਾ ਸਕਣ। ਸੋ ਬੇਸਿਕਲੀ ਉਹ ਡੇਰੇ ਦੀ ਲੈਂਡ ਨੂੰ ਹੜਪਣਾ ਚਾਹੁੰਦੇ ਸਨ। ਜਦੋਂ ਤੁਸੀਂ patwari ਸਾਹਿਬ ਨੇ ਇਸ ਦੀ ਇਨਕੁਆਇਰੀ ਕੀਤੀ ਹੈ, ਤਾਂ ਜੋ ਅੱਜ ਜਿਵੇਂ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਲਿਖ ਕੇ ਵੀ ਦੇ ਰਹੇ ਨੇ ਵੀ ਅਸੀਂ ਸੋਚਿਆ ਸੀ ਜਿਵੇਂ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਕਰਪਸ਼ਨ ਦੇ ਅਗੇਂਸਟ ਮੁਹਿੰਮ ਜਾਰੀ ਕੀਤੀ ਗਈ ਹੈ ਤੇ ਆਪਾਂ ਉਸੇ ਲੜੀ ਦੇ ਵਿੱਚ patwari ਜਾਂ ਤਹਿਸੀਲਦਾਰ ਨੂੰ ਡਰਾ ਕੇ ਇਹ ਜ਼ਮੀਨ ਦਾ ਇੰਤਕਾਲ ਕਰਾ ਲਾਂਗੇ ਤੇ ਫਿਰ ਵੇਚ ਵੱਟ ਕੇ ਖਾ ਲਾਂਗੇ।
ਇਹ ਉਹਨਾਂ ਦਾ ਮੋਟਿਵ ਸੀ ਜੋ ਅੱਜ ਉਹ ਕਹਿ ਕੇ ਗਏ ਨੇ।
ਅੱਗੇ ਕਾਰਵਾਈ ਕੋਈ
ਪਹਿਲਾਂ ਪਹਿਲਾਂ ਜਿਹੜੀ ਉੱਨੀ ਸੌ ਛਿਆਨਵੇਂ ਦੀ ਹੋਈ ਹੋਈ ਆ, ਉਹਦੇ ਉੱਤੇ।
ਨਹੀਂ, ਉੱਨੀ ਸੌ ਛਿਆਨਵੇਂ ਨਹੀਂ, ਇਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਰਜਿਸਟਰੀ ਹੋਈ ਹੈ। ਉਹ ਤਹਿਸੀਲਦਾਰ ਸਾਹਿਬ ਉਹਦੀ ਪੜਤਾਲ ਕਰ ਰਹੇ ਨੇ ਵੀ ਉਹ ਰਜਿਸਟਰੀ ਕਿਹਨਾਂ ਹਾਲਾਤਾਂ ਦੇ ਵਿੱਚ ਹੋਈ, ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀਗੀ। ਇਹ ਇਸ ਤੋਂ ਮੈਂ ਹੋਰ ਦੱਸਣਾ ਚਾਹੁੰਦਾ ਵਾਂ, ਸਰਕਾਰ ਦੀ ਇਹਦੇ ਵਿੱਚ ਕਰਪਸ਼ਨ ਅਗੇਂਸਟ ਮਨਸ਼ਾ ਬਿਲਕੁਲ ਕਲੀਅਰ ਹੈ, ਪੰਜਾਬ ਸਰਕਾਰ ਕਲੀਅਰ ਹੈ। ਇਹ ਇਸ ਤੋਂ ਪਹਿਲਾਂ ਇਹ ਬਸ਼ਿੰਦੇ ਜਿਹੜੇ ਹੈ, ਮਾਨਯੋਗ ਐਮ ਐਲ ਏ ਸਾਹਿਬ, ਹਲਕਾ ਵਿਧਾਇਕ ਕੋਲ ਵੀ ਗਏ ਸਨ। ਵਿਧਾਇਕ ਸਾਹਿਬ ਨੇ ਕਿਹਾ ਤੁਸੀਂ ਥੋੜ੍ਹੇ ਬਹੁਤੇ ਪੈਸੇ ਇਹਨਾਂ ਨੂੰ ਦੇ ਦਿਓ ਜੇ ਕੋਈ ਮੰਗਦਾ ਵੇ, ਤੇ ਫਿਰ ਆਪਾਂ ਇਹਨਾਂ ਨੂੰ ਵਿਜੀਲੈਂਸ ਵੱਲੋਂ ਫੜਾਵਾਂਗੇ। ਪਰ ਇਹ ਉਸ ਤੋਂ ਬਾਅਦ ਵਿਧਾਇਕ ਦੇ ਖਿਲਾਫ ਵੀ ਮਾੜਾ ਚੰਗਾ ਬੋਲ ਕੇ ਉੱਥੋਂ ਵਾਪਸ ਆ ਗਏ ਆ, ਜਿੱਥੋਂ ਇਹ ਕਲੀਅਰ ਕੱਟ ਹੁੰਦਾ ਵੇ ਵੀ ਕਿਸੇ patwari ਨੇ ਪੈਸੇ ਨਹੀਂ ਸਰ ਮੰਗੇ। ਇਹ ਵਿਧਾਇਕ ਸਾਹਿਬ ਦਾ ਸਰਕਾਰ ਦਾ ਰਸੂਖ ਯੂਜ਼ ਕਰਕੇ, ਅਫਸਰਾਂ ਨੂੰ ਬਦਨਾਮ ਕਰਕੇ, ਰੌਲਾ ਪਾ ਕੇ ਗਲਤ ਤਰੀਕੇ ਨਾਲ ਇੰਤਕਾਲ ਦਰਜ ਕਰਾਉਣਾ ਨਾਲ ਸਿਰਫ ਮੋਟਿਵ ਸੀ, ਉਹ ਮੋਟਿਵ ਇਹਨਾਂ ਦਾ ਪੂਰਾ ਨਹੀਂ ਹੋ ਸਕਿਆ।
ਸਰ, ਹੁਣ ਕੋਈ ਨਾ ਕਾਰਵਾਈ ਹੋਵੇਗੀ?
ਜੋ ਨਿਯਮਾਂ ਅਨੁਸਾਰ ਤਹਿਸੀਲਦਾਰ ਸਾਹਿਬ ਲਿਖ ਕੇ ਦੇਣਗੇ, ਉਸ ਅਨੁਸਾਰ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਏ।
ਜੋ ਮਾਫੀ ਦੀ ਗੱਲ ਆ ਰਹੀ ਹੈ ਜੀ ਵਿੱਚੋਂ, ਉਹ ਕੀ ਹੈ ਜੀ?
ਮਾਫੀ ਜੀ ਉਸੇ ਸੰਬੰਧ ਵਿੱਚ ਆਏ ਸਨ ਜੀ ਅਸੀਂ ਗਲਤ ਹੋ ਗਏ, ਸਾਨੂੰ ਭਾਵ ਹੋ ਗਿਆ ਕਿ ਪਿੰਡ ਦੇ ਕੁਝ ਲੋਕਾਂ ਨੇ, ਸ਼ੈਤਾਨ ਬੰਦਿਆਂ ਨੇ ਇਹਨੂੰ ਭਰਮਾਤਾ ਵੀ ਤੁਸੀਂ ਇੱਦਾਂ ਦੀ ਗੱਲ ਕਹਿ ਦਿਓ ਵੀ ਅਫਸਰਾਂ ਨੇ ਪੈਸੇ ਮੰਗੇ, ਤਹਿਸੀਲਦਾਰ ਨੇ ਜਾਂ ਨਾਇਬ ਤਹਿਸੀਲਦਾਰ ਨੇ ਜਾਂ patwari ਨੇ ਪੈਸੇ ਮੰਗੇ ਆ, ਇਹ ਡਰਦੇ ਮਰਦੇ ਇੰਤਕਾਲ ਕਰ ਦਿੰਦੇ ਤੁਹਾਡਾ। ਪਰ ਜਿਹੜੇ ਸਾਡੇ ਤਹਿਸੀਲਦਾਰ ਨੇ, ਨਾਇਬ ਤਹਿਸੀਲਦਾਰ ਹਰੀਸ਼ ਜੀ ਨੇ ਜਾਂ ਜਿਹੜਾ ਸਾਡਾ patwari, ਉਹ ਤਾਂ ਬਿਲਕੁਲ ਨਵਾਂ ਛੇ ਸੱਤ ਮਹੀਨੇ ਦਾ, ਉਹਨਾਂ ਨੇ ਬਿਲਕੁਲ ਜੋ ਨਿਯਮਾਂ ਅਨੁਸਾਰ ਬਣਦੀ ਕਾਰਵਾਈ ਕੀਤੀ ਤੇ ਇੰਤਕਾਲ ਇਹਦਾ ਨਾਮਨਜ਼ੂਰ ਆਲਰੇਡੀ ਕੀਤਾ ਹੋਇਆ।
ਪਿਛਲੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹ ਡਰਾਮਾ ਚੱਲਦਾ ਰਿਹਾ, ਇਹਨਾਂ ਕੋਲ ਲੋਕਾਂ ਦਾ ਨੁਕਸਾਨ ਵੀ ਹੋਇਆ ਵਾ, ਸਰਕਾਰੀ ਕੰਮ 'ਚ ਵਿਘਨ ਵੀ ਪਈ ਹੈ, ਇਹਨੂੰ ਲੈ ਕੇ ਕੀਤਾ ਹੈ?
ਦੇਖੋ, ਤਹਿਸੀਲਦਾਰ ਸਾਹਿਬ ਨੇ ਲਿਖ ਕੇ ਜੋ ਵੀ ਭੇਜਣਗੇ ਡੀਸੀ ਸਾਹਿਬ ਨੂੰ, ਨਿਯਮਾਂ ਅਨੁਸਾਰ ਬਣਦੀ ਕਾਰਵਾਈ ਅਮਲ ਚ ਆਏਗੀ।
ਜਿਹੜੀ ਮਾਫੀ ਦੀ ਗੱਲ ਕੀਤੀ ਹੈ, ਕਾਨੂੰਨ ਮੁਤਾਬਕ ਸਹੀ ਹੋਊਗੀ?
ਦੇਖੋ, ਕਾਨੂੰਨ ਅਨੁਸਾਰ ਨਹੀਂ, ਜੋ ਤਹਿਸੀਲਦਾਰ ਸਾਹਿਬ ਲਿਖ ਕੇ ਦੇਣਗੇ ਉਹ ਤਾਂ ਨਿਯਮਾਂ ਅਨੁਸਾਰ ਹੋਏਗੀ।
ਲੈ ਕੇ ਆਉਂਗੇ ਉਹਨੂੰ?
ਮਾਫੀ ਦੀ ਜਿਹੜੀ ਗੱਲ ਆਈ ਹੈ ਵੀ ਇਹ ਕਹਿੰਦੇ ਸਨ ਵੀ ਗਲਤੀ ਹੋ ਗਈ ਹੈ, ਵੀ ਅਸੀਂ ਕਿਸੇ ਦੀ ਇਮੇਜ ਖਰਾਬ ਕੀਤੀ ਹੈ, ਜਾਂ ਕਹਿ ਲਓ ਉਹਨਾਂ ਦੀ ਕਿਸੇ ਨੇ ਸਮਝਾਇਆ ਵੀ ਤੁਸੀਂ ਇਹ ਗਲਤ ਕਰ ਰਹੇ ਹੋ, ਵੀ ਕਿਸੇ ਦਾ ਨੁਕਸਾਨ ਜਿਹੜਾ ਇੱਕ ਅਣਜਾਣ ਬੰਦਾ ਉਹ ਜਿਹਨੇ ਕੋਲ ਤੁਹਾਡੇ ਕੋਲ ਪੈਸਾ ਮੰਗਿਆ ਹੀ ਨਹੀਂ, ਤੁਸੀਂ ਉਹਦਾ ਨੁਕਸਾਨ ਕਰੋ, ਉਹਦੀ ਨੌਕਰੀ ਦਾ ਨੁਕਸਾਨ ਹੋ ਸਕਦਾ ਵੇ। ਤੇ ਫਿਰ ਕਿਤੇ ਇਹਨਾਂ ਦੇ ਸੁਰਤ ਆਈ ਹੈ ਤੇ ਹੁਣ ਆ ਕਹਿੰਦੇ ਸਾਡੇ ਕੋਲ ਗਲਤੀ ਹੋ ਗਈ ਹੈ। ਤੇ ਮੈਂ ਤਾਂ ਸਮਝਦਾ ਮਾਫੀ ਮੰਗਣ ਦੇ ਪਿੱਛੇ ਮੋਟਿਵ ਇਹ ਹੈ ਵੀ ਜਿਹੜਾ ਜ਼ਮੀਨ ਕਿਸੇ ਨਾ ਕਿਸੇ ਤੋਂ ਇੰਤਕਾਲ ਰੱਦ ਹੋ ਗਿਆ ਤੇ ਜ਼ਮੀਨ ਸਾਡੇ ਕੋਲ ਜਿਹੜੀ ਇਹ ਡੇਰੇ ਜ਼ਮੀਨ ਹੈ, ਸਰਕਾਰ ਕਿਤੇ ਵਾਪਸ ਨਾ, ਉਹ ਡਰਦੇ ਡਰਦੇ ਇਹਨਾਂ ਨੇ ਇਹ ਕਰ।